ਜ਼ਰੂਰ ਅਖੰਡ ਪਾਠ ਸਾਹਿਬ ਕਰਾਓ, ਪਰ ਘਰ ਦੇ 7-8 ਜੀ ਨੇ, ਕੱਲੇ ਕੱਲੇ ਦੀ ਡਿਊਟੀ ਲਾਓ, ਇੱਕ ਇੱਕ ਘੰਟਾ ਚੌਰ ਸਾਹਿਬ ਕਰੋ। ਇੱਕ ਤੇ ਪਾਠੀ ਸੁਚੇਤ ਰਹਿੰਦਾ, ਦੂਸਰਾ gurbani ਸੁਣਨ ਵਾਸਤੇ, ਪੜ੍ਹਨ ਵਾਸਤੇ ਆ, ਵਰਤਣ ਵਾਸਤੇ ਨਹੀਂ। ਕਿਸੇ ਵਿਦਵਾਨ ਨੇ ਲਿਖਿਆ, ਕਹਿੰਦਾ ਆਪਣੇ ਪਿਆਰ ਨੂੰ ਜੋ ਵੀ ਟੋਵਣ ਪਰਖਣ ਲੱਗ ਪਵੇ, ਹੋਣਾ ਕੋਈ ਵਪਾਰੀ ਉਹ ਡੰਗਰਾਂ ਦੀ ਮੰਡੀ ਦਾ, ਕਿਤੇ ਵਪਾਰ ਦਾ ਧੰਦਾ ਨਾ ਬਣਾਈਏ ਕਿ ਬਾਬਾ ਜੀ ਮੇਰੇ ਮੁੰਡੇ ਪੱਕੇ ਹੋ ਜਾਣ ਅਖੰਡ ਪਾਠ 3 ਕਰਾਵਾਂਗੇ, ਬਾਬਾ ਜੀ ਮੇਰਾ ਵੀਜ਼ਾ ਲੱਗ ਜੇ ਮੈਂ 5 ਪਾਠਾਂ ਦੀ ਸੇਵਾ ਨਹੀਂ। ਉਹ ਸੱਜਣਾ, ਗੁਰੂ ਤੇਰਾ ਕਹਿੰਦਾ ਏ ਆਵੋ ਸਿੱਖ ਸਤਿਗੁਰ ਕੇ ਗਾਵੋ ਸੱਚੀ। ਤੇ ਜਦੋਂ gurbani ਦੀ ਸੰਥਿਆ ਕਰਾਂਗੇ, gurbani ਦੇ ਅਰਥ ਪੜਾਂਗੇ, ਤੇ gurbani ਦੱਸੂਗੀ ਪੁੱਤ ਨਿੰਦਿਆ ਨਹੀਂ ਕਰਨੀ, ਚੁਗਲੀ ਨਹੀਂ ਕਰਨੀ, ਈਰਖਾ ਨਹੀਂ ਕਰਨੀ, ਨਸ਼ਾ ਨਹੀਂ ਵੇਚਣਾ, ਕਿਸੇ ਦਾ ਬੁਰਾ ਨਹੀਂ ਮੰਗਣਾ, katha ਕਰਨ ਦੀ ਲੋੜ ਹੀ ਨਹੀਂ ਪੈਣੀ। ਆਖੋ ਸਤਨਾਮ ਸ੍ਰੀ।